ਪੰਜਾਬ ਦੇ ਵਿੱਚ ਗੈਂਗਸਟਰ ਇੰਨੇ ਕੁ ਜ਼ਿਆਦੇ ਦਿਨੋਂ ਦਿਨ ਸਿਰ ਚੱਕ ਰਹੇ ਆ ਕਿ ਹੁਣ ਉਹਨਾਂ ਨੇ ਆਪਣੇ ਇਸ ਕੰਮ ਦੇ ਫੀਸ ਦਾ ਮੈਨਿਊ ਕਾਰਡ ਵੀ ਤਿਆਰ ਕਰ ਲਿਆ ਹੈ। ਬਿਲਕੁਲ ਅੱਜ ਤੋਂ ਪਹਿਲਾਂ ਤੁਸੀਂ ਰੈਸਟੋਰੈਂਟ ਜਾਂਦੇ ਹੋਵੋਗੇ ਤੇ ਉੱਥੇ ਮੈਨਿਊ ਕਾਰਡ ਮਿਲਦਾ ਹੈ, ਉਹਦੇ ਤੇ ਡਿਸ਼ਾਂ ਲਿਖੀਆਂ ਹੁੰਦੀਆਂ ਤੇ ਨਾਲ ਦੀ ਨਾਲ ਪੈਸੇ ਲਿਖੇ ਹੁੰਦੇ ਹੈ ਕਿ ਇੰਨੇ ਦੀ ਆਹ ਚੀਜ਼ ਮਿਲਦੀ ਹੈ। ਪਰ ਪੰਜਾਬ 'ਚ ਇੱਕ ਬਦਮਾਸ਼ ਉੱਠਿਆ ਔਰ ਉਹਨੇ ਆਪਣਾ ਮੈਨਿਊ ਕਾਰਡ ਜਿਹੜਾ ਹੈਗਾ, ਪੰਪਲੇਟ ਪੋਸਟਰ ਜਿਹੜਾ ਹੈ, ਉਹ ਸ਼ੇਅਰ ਕੀਤਾ। ਉਹਦੇ ਵਿੱਚ ਖਾਸ ਤੌਰ ਤੇ ਹਰੇਕ ਚੀਜ਼ ਦੀ ਫੀਸ ਰੱਖੀ ਗਈ ਹੈ। ਇਸ ਬਦਮਾਸ਼ ਦੇ ਵੱਲੋਂ ਕਿਹਾ ਗਿਆ ਕਿ ਜੇ ਕਿਸੇ ਨੂੰ ਧਮਕੀ ਦੇਣੀ ਹੈ ਤਾਂ ਪੰਜ ਸੌ ਰੁਪਈਆ, ਜੇ ਕਿਸੇ ਦੇ ਹੱਡ ਪੈਰ ਤੋੜਨੇ ਆ ਤਾਂ ਅੱਠ ਸੌ ਰੁਪਈਆ, ਜੇ ਕਿਸੇ ਬੰਦੇ ਨੂੰ ਜਾਨੋਂ ਮਾਰਨਾ ਤਾਂ ਦੋ ਹਜ਼ਾਰ ਰੁਪਈਆ। ਇੱਕ ਗੱਲ ਹੋਰ ਉਹਨੇ ਲਿਖੀ ਹੈ ਕਿ ਅਸੀਂ ਮਾੜੇ ਬੰਦੇ ਤੇ ਹੱਥ ਨਹੀਂ ਚੱਕਦੇ ਤੇ ਕੰਮ ਅਸੀਂ ਤਸੱਲੀ ਬਖਸ਼ ਕਰਦੇ ਹਾਂ। ਸੋ ਬਿਲਕੁਲ ਇਹ ਭੋਲੂ ਬਦਮਾਸ਼ ਹੈ ਜਿਹਨੇ ਆਪਣਾ ਖਾਸ ਤੌਰ ਤੇ ਇੰਸਟਾਗ੍ਰਾਮ ਤੇ ਇਹ ਪੋਸਟ ਪਾਈ ਹੈ, ਜਿਹਦੇ ਵਿੱਚ ਇੱਕ ਇੱਕ ਚੀਜ਼ ਦੇ ਬਾਰੇ ਹੱਡ ਪੈਰ ਤੋੜਨ ਤੋਂ ਲੈ ਕੇ ਧਮਕੀ ਤੋਂ ਲੈ ਕੇ ਜਾਨੋਂ ਮਾਰਨ ਤੱਕ ਦਾ ਰੇਟ ਵੀ ਜਿਹੜਾ ਹੈਗਾ ਉਹਨੇ ਤੈਅ ਕਰਕੇ ਅਪਲੋਡ ਕਰ ਦਿੱਤਾ ਏ। ਬਿਲਕੁਲ ਇਹ ਗੱਲ ਸੱਚ ਹੈ। ਇਹ ਇੰਸਟਾਗ੍ਰਾਮ ਆਈਡੀ ਤੁਸੀਂ ਦੇਖ ਸਕਦੇ ਹੋ। ਇਹ ਉਹ ਬਦਮਾਸ਼ ਵੀ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਨਵਾਂ ਨਵਾਂ ਉੱਠਿਆ ਤੇ ਜਿਹੜਾ ਇਸ ਕਿੱਤੇ ਦੇ ਵਿੱਚ ਪੈਰ ਪਾਉਣ ਦੇ ਲਈ ਬਿਲਕੁਲ ਤਿਆਰ ਹੈ। ਹੁਣ ਸਮਝ ਨਹੀਂ ਆ ਰਹੀ ਕਿ ਦਿਨੋਂ ਦਿਨ ਪੰਜਾਬ ਜਾ ਕਿੱਧਰ ਨੂੰ ਰਿਹਾ ਹੈ ਜਾਂ ਬਦਮਾਸ਼ਾਂ ਨੂੰ ਪੁਲਿਸ ਦਾ ਕੋਈ ਖੌਫ ਹੈ ਵੀ ਜਾਂ ਨਹੀਂਗਾ। ਇਹ ਭੋਲੂ ਬਦਮਾਸ਼ ਹੈ, ਬੰਦੇ ਕੁੱਟਣ ਦੇ ਲਈ ਸੰਪਰਕ ਕੀਤਾ ਜਾਵੇ, ਇਹ ਆਪਣੀ ਇਹਨੇ ਸਟੋਰੀ ਪਾਈ ਹੈ। ਸਭ ਤੋਂ ਪਹਿਲਾਂ ਜਿਹੜੀ ਲਾਈਨ ਹੈ ਉਹ ਧਮਕਾਉਣ ਲਈ, ਜੇ ਕਿਸੇ ਨੂੰ ਧਮਕੀ ਦੇਣੀ ਹੈ ਪੰਜ ਸੌ ਰੁਪਈਆ, ਹੱਡ ਪੈਰ ਤੋੜਨ ਦੇ ਲਈ ਅੱਠ ਸੌ ਰੁਪਈਆ, ਜਾਨੋਂ ਮਾਰਨ ਦੇ ਲਈ ਦੋ ਹਜ਼ਾਰ ਰੁਪਈਆ। ਇੱਕ ਚੀਜ਼ ਹੋਰ ਵੀ ਲਿਖੀ ਹੈ, ਕਹਿੰਦਾ ਕਦੇ ਵੀ ਕਿਤੇ ਵੀ ਅਸੀਂ ਮਾੜੇ ਬੰਦੇ ਤੇ ਹੱਥ ਨਹੀਂ ਚੱਕਦੇ, ਪੈਸੇ ਕੰਮ ਹੋਣ ਤੋਂ ਬਾਅਦ ਲੈਣੇ ਆ। ਇਹ ਵੀ ਗੱਲ ਜਿਹੜੀ ਹੈ ਲਿਖੀ ਗਈ ਹੈ। ਤੇ ਇੱਕ ਹੋਰ ਹਾਸੋਹੀਣੀ ਜਿਹੜੀ ਗੱਲ ਵਿੱਚ ਲਿਖੀ ਹੈ, ਤਲਵਾਰਾਂ, ਬੰਦੂਕਾਂ ਅਤੇ ਹੋਰ ਜੇ ਵੀ ਕੋਈ ਹਥਿਆਰ ਜਿਹੜਾ ਸਾਨੂੰ ਵਰਤਣਾ ਪਊਗਾ ਉਹ ਸਾਡਾ ਹੋਊਗਾ, ਅਸੀਂ ਕਿਸੇ ਤੋਂ ਨਹੀਂ ਲੈਣਾ। ਔਰ ਇੱਕ ਚੀਜ਼ ਹੋਰ ਹੈ, ਥੱਲੇ ਨੋਟ ਲਿਖ ਕੇ ਅੱਗੇ ਲਿਖਿਆ ਗਿਆ ਹੈ, ਇੱਥੇ ਲੋਕਾਂ ਨੂੰ ਤਸੱਲੀ ਦੇ ਨਾਲ ਕੁੱਟਿਆ ਜਾਂਦਾ ਹੈ। ਇਹ ਮਾਮਲਾ ਜਿਹੜਾ ਹੈਗਾ ਫਰੀਦਕੋਟ ਦੇ ਸਾਦਿਕ ਤੋਂ ਸਾਹਮਣੇ ਆਇਆ ਹੈ। ਹੁਣ ਇਹ ਪੂਰਾ ਮਾਮਲਾ ਸੀਆਈਏ ਇੰਚਾਰਜ ਦੇ ਧਿਆਨ ਦੇ ਵਿੱਚ ਵੀ ਆ ਗਿਆ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸੀਆਈਏ ਇੰਚਾਰਜ ਨੇ ਕਿਹਾ ਹੈ ਕਿ ਇਸ ਦੀ ਆਈਡੀ ਟਰੇਸ ਕਰਕੇ ਇਸ ਬੰਦੇ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ ਤੇ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਤਾਂ ਕਿ ਕਾਰਵਾਈ ਇਸ ਤਰੀਕੇ ਦੀ ਕਰਾਂਗੇ ਕਿ ਇਹਨੂੰ ਦੇਖ ਕੇ ਕੋਈ ਹੋਰ ਬੰਦਾ ਇਹੋ ਜਿਹੀ ਕਦੇ ਵੀ ਕੋਈ ਗਲਤੀ ਨਾ ਕਰੇ। ਸੀਆਈਏ ਇੰਚਾਰਜ ਨੇ ਕਿਹਾ ਹੈ ਕਿ ਇਹ ਜਾਂ ਫਿਰ ਇਹਦੇ ਨਾਲ ਦੇ ਕੋਈ ਹੋਰ ਵੀ ਜੋ ਕਿ ਇਹੋ ਜਿਹੀਆਂ ਸਰਗਰਮੀਆਂ 'ਚ ਹੈ, ਉਹਨੂੰ ਅਸੀਂ ਸਖਤ ਚੇਤਾਵਨੀ ਦਿੰਨੇ ਆ ਕਿ ਇਹੋ ਜਿਹੇ ਕੰਮਾਂ ਤੋਂ ਤੁਸੀਂ ਪਿੱਛੇ ਮੁੜ ਆਓ। ਸੋ ਬਿਲਕੁਲ ਅੱਜ ਤੋਂ ਪਹਿਲਾਂ ਤੁਸੀਂ ਜੇ ਕਿਸੇ ਸਲੂਨ ਦੇ ਵਿੱਚ ਜਾਂਦੇ ਆ, ਉੱਥੇ ਤੁਹਾਨੂੰ ਮੈਨਿਊ ਕਾਰਡ ਦਿਖਦੇ ਹੋਣਗੇ, ਰੈਸਟੋਰੈਂਟ ਜਾਂਦੇ ਉੱਥੇ ਮੈਨਿਊ ਕਾਰਡ ਦਿਖਦੇ ਹੋਣਗੇ, ਉਹਨਾਂ ਦੀਆਂ ਰੇਟ ਲਿਸਟਾਂ ਦਿਖਦੀਆਂ ਹੋਣਗੀਆਂ। ਪਰ ਅੱਜ ਤਾਂ ਕਮਾਲ ਹੀ ਹੋ ਗਈ ਹੈ ਕਿ ਹੁਣ ਪੰਜਾਬ ਦੇ ਵਿੱਚ ਬਦਮਾਸ਼ਾਂ ਨੇ, ਗੈਂਗਸਟਰਾਂ ਨੇ ਆਪਦੇ ਐਸ ਕੰਮ ਦੇ ਵੀ ਮੈਨਿਊ ਕਾਰਡ ਛਪਾਉਣੇ ਸ਼ੁਰੂ ਕਰ ਦਿੱਤੇ ਹੈ।
ਵੀ ਜੀ, ਉਹ ਸਾਡੇ ਉਹ ਧਿਆਨ ਦੇ ਵਿੱਚ ਆ ਗਈ ਹੈ ਵੀਡੀਓ, ਵੀਡੀਓ ਵੀ ਵੇਖ ਲਈ ਹੈ ਮੈਂ। ਅਸੀਂ ਟੈਕਨੀਕਲ ਸੈੱਲ ਦੀ ਮਦਦ ਨਾਲ ਉਹ ਬੰਦੇ ਨੂੰ ਟ੍ਰੇਸ ਕਰਕੇ ਜਲਦੀ ਤੋਂ ਜਲਦੀ ਬਣਦੀ ਕਾਰਵਾਈ ਕਰਾਂਗੇ ਜੀ। ਇਹ ਸਾਦਿਕ ਦਾ ਪਤਾ ਲੱਗਿਆ ਸਾਨੂੰ, ਸਾਦਿਕ ਏਰੀਏ ਦਾ ਰਹਿਣ ਵਾਲਾ ਹੈ ਤੇ ਇਹਦੀ ਇੱਥੇ ਇੰਸਟਾਗ੍ਰਾਮ ਤਸਦੀਕ ਕਰ ਲਈ ਤੇ ਅਸੀਂ ਇਹਨੂੰ ਫੜ ਕੇ ਤੇ ਜਲਦੀ ਤੋਂ ਜਲਦੀ ਪਰਚਾ ਦਰਜ ਕਰਕੇ ਤੇ ਖਿਲਾਫ ਬਣਦੀ ਕਾਰਵਾਈ ਕਰਾਂਗੇ। ਇਹੋ ਜਿਹੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕੰਨ ਨਹੀਂ ਚੁੱਕਣ ਦੇਵਾਂਗੇ।